ਇਲੈਕਸ਼ਨਾਂ ਦੇ ਸਮੇਂ ਭਾਰਤ ਦਾ ਕੋਈ ਵੀ ਸਿਆਸਤਦਾਨ ਜਿਹੜਾ ਇੱਕ ਧਿਰ ਨੂੰ ਛੱਡ ਕੇ ਦੂਸਰੀ ਧਿਰ ਦੇ ਵਿੱਚ ਚਲੇ ਜਾਵੇ, ਮੈਨੂੰ ਲੱਗਦਾ ਇਸ ਤੇ ਤਾਂ ਹੁਣ ਕੋਈ ਬਾਹਲੀ ਗੱਲ ਹੋਣੀ ਵੀ ਨਹੀਂ ਚਾਹੀਦੀ, ਕੋਈ ਖਬਰ ਇਹ ਰਹਿ ਨਹੀਂ ਜਾਂਦੀ। ਆ ਬੀਤੇ ਦਿਨਾਂ ਦੇ ਵਿੱਚ ਜਿਹੜਾ ਖਬਰ ਆਈ ਸੀਗੀ ਕਿ ਜਿਹੜੇ ਆਪਣੇ ਅਰਵਿੰਦਰ ਸਿੰਘ ਲਵਲੀ ਨੇ, ਉਹਨਾਂ ਨੇ ਜੀ congress ਚੀਫ ਤੋਂ ਜਿਹੜਾ ਅਸਤੀਫਾ ਦੇ ਦਿੱਤਾ ਤੇ ਉਸ ਤੋਂ ਬਾਅਦ ਹੁਣ ਜੀ ਉਹ ਭਾਜਪਾ ਦੇ ਵਿੱਚ ਚਲੇ ਗਏ ਨੇ। ਅੱਛਾ, ਇਹ ਲਵਲੀ ਸਾਹਿਬ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ congress ਚੀਫ ਦੀ ਜਿਹੜੀ ਕੁਰਸੀ ਛੱਡੀ ਸੀਗੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ BJP ਦੇ ਵਿੱਚ ਸ਼ਾਮਲ ਹੁੰਦੇ ਆ, ਨੌਂ ਮਹੀਨਿਆਂ ਬਾਅਦ ਹੀ ਵਾਪਸ ਆ ਗਏ ਸੀਗੇ। ਉਸ ਤੋਂ ਬਾਅਦ ਇਹ congress ਦੇ ਜਿਹੜੇ ਦਿੱਲੀ ਦੇ ਚੀਫ ਆ ਉਸ ਕੁਰਸੀ ਤੇ ਸੀਗੇ ਜਿੱਥੋਂ ਇਹਨਾਂ ਨੇ ਅਸਤੀਫਾ ਦਿੱਤਾ ਤੇ ਦੁਬਾਰਾ ਹੁਣ ਇਹ ਭਾਜਪਾ ਦੇ ਵਿੱਚ ਚਲੇ ਗਏ ਨੇ। ਸੋ ਇਹ ਤਾਂ ਲਗਾਤਾਰ ਹੀ ਚੱਲ ਰਿਹਾ ਜਿਹੜਾ ਵਿਚਾਰਧਾਰਾਵਾਂ ਦਾ ਕੋਈ, ਮੈਨੂੰ ਲੱਗਦਾ ਸ਼ਾਇਦ ਪੋਲੀਟੀਸ਼ੀਅਨ ਵੀ ਇਹ ਚਾਹੁੰਦੇ ਆ ਕਿ ਤੁਸੀਂ ਇਹ ਜਿਹੜੇ ਆ ਵਿਚਾਰਧਾਰਾਵਾਂ ਵਾਲੇ ਵੇਰਵੇ ਬੂਰਵੇ ਆ ਨਾ ਪਾਇਆ ਕਰੋ, ਇੱਕ ਪਾਰਟੀ ਤੋਂ ਦੂਸਰੀ ਪਾਰਟੀ ਤੇ ਚਲ ਗਿਆ, ਕੋਈ ਏਡੀ ਗੱਲ ਨਹੀਂ। ਸੋ ਇਦਾਂ ਦੀਆਂ ਤਾਂ ਖਬਰਾਂ ਲਗਾਤਾਰ ਚੱਲਦੀਆਂ ਨੇ, ਪਰ ਆਪਾਂ ਤੁਹਾਡੇ ਨਾਲ ਦੋ ਤਿੰਨ ਅਹਿਮ ਮਸਲਿਆਂ ਤੇ ਗੱਲ ਕਰਨੀ ਹੈ। ਇੱਕ ਤੁਹਾਡੇ ਕੱਲ੍ਹ ਵਾਲੇ ਵੀਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਸੀ ਕਿ ਭਾਈ ਹਰਦੀਪ ਸਿੰਘ ਨਿੱਝਰ ਦਾ ਜਿਹੜਾ ਕਤਲ ਹੋਇਆ ਕੈਨੇਡਾ ਦੇ ਵਿੱਚ, ਜਿਹਦੇ ਚੱਲਦਿਆਂ ਭਾਰਤ ਤੇ ਕੈਨੇਡਾ ਦੇ ਜਿਹੜੇ ਰਿਸ਼ਤੇ ਆ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆ ਉਹਨਾਂ 'ਚ ਖਰਾਬੀ ਆਈ। ਸੋ ਉਹਦੇ ਵਿੱਚ ਜਿਹੜੀਆਂ ਤਿੰਨ ਗ੍ਰਿਫਤਾਰੀਆਂ ਹੋਈਆਂ ਸੀਗੀਆਂ ਤੇ ਉਹ ਤਿੰਨੋਂ ਜਿਹੜੇ ਗ੍ਰਿਫਤਾਰ ਹੋਏ ਮੁੰਡੇ ਨੇ ਉਹ ਤਿੰਨੋਂ ਹੀ ਜਿਹੜਾ ਭਾਰਤੀ ਮੂਲ ਦੇ ਨੇ, ਪੰਜਾਬ ਤੋਂ ਨੇ। ਤੇ ਹੁਣ ਜਿਹੜਾ ਉਹਨਾਂ ਦਾ ਪੰਜਾਬ ਤੋਂ ਕਿਹੜੇ-ਕਿਹੜੇ ਪਿੰਡਾਂ ਤੋਂ ਉਹਨਾਂ ਦਾ ਪਿਛੋਕੜ ਆ ਉਹ ਸਾਹਮਣੇ ਆਇਆ, ਉਹਦੇ ਤੇ ਗੱਲ ਕਰਦੇ ਆ। ਤੇ ਇਹ ਇਸ ਤਰੀਕੇ ਦੇ ਜਿਹੜਾ ਇੱਕ ਆਪਣੀ ਕਿਸਾਨ ਦੀ ਮੌਤ ਹੋਈ ਇਹਦੇ ਤੇ ਗੱਲ ਕਰਨੀ ਆ। ਇਹਨਾਂ ਸਾਰੇ ਮਸਲਿਆਂ ਤੇ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲੈਣਾ ਤੇ ਤੁਸੀਂ ਆਪਣਾ ਕਮੈਂਟ ਜ਼ਰੂਰ ਦਿਆ ਕਰੋ, ਆਪਣੀ ਪ੍ਰਤੀਕਿਰਿਆ ਜ਼ਰੂਰ ਦਿਆ ਕਰੋ। ਬੀਤੇ ਰੋਜ਼ ਜਿਹੜਾ ਪ੍ਰਨੀਤ ਕੌਰ ਜੀ ਨੇ ਪਟਿਆਲਾ ਤੋਂ ਭਾਜਪਾ ਦੇ ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀਗਾ ਤੇ ਪਟਿਆਲਾ ਰਾਜਪੁਰਾ ਦੇ ਵਿੱਚ ਜਿਹੜੇ ਕਿਸਾਨ ਨੇ ਸੁਰਿੰਦਰਪਾਲ ਸਿੰਘ ਆਕੜੀ ਤੋਂ, ਇਹਨਾਂ ਦੀ ਮੌਤ ਹੋ ਗਈ ਆ ਜੀ। ਤੇ ਜਿਹੜਾ ਇਹ ਕਥਿਤ ਤੌਰ ਤੇ ਜਿਹੜਾ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ ਕਿਸਾਨ ਕਿਸਾਨੀ ਧਿਰਾਂ ਦੇ ਵੱਲੋਂ ਕਿ ਇਧਰੋਂ BJP ਦੇ ਆਗੂਆਂ ਦੇ ਉੱਤੇ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਇਹ ਹਰਵਿੰਦਰ ਸਿੰਘ ਹਰਪਾਲਪੁਰ ਤੇ ਅਣਪਛਾਤਿਆਂ ਦੇ ਉੱਤੇ ਐਫ ਆਈ ਆਰ ਜਿਹੜੀ ਆ ਇਹ ਦਰਜ ਹੋ ਗਈ ਆ। ਹਰਪਾਲਪੁਰ ਸਾਹਿਬ ਪਹਿਲਾਂ ਅਕਾਲੀ ਆਗੂ ਹੁੰਦੇ ਸੀ, ਹੁਣ ਉਹ ਭਾਜਪਾ ਦੇ ਵਿੱਚ ਨੇ। ਤੇ ਜਿਹੜਾ ਮੈਂ ਇੰਡੀਅਨ ਐਕਸਪ੍ਰੈਸ ਤੇ ਦੇਖਿਆ, ਉਹਨਾਂ ਨੇ ਕਿਹਾ ਕਿ ਹਜੇ ਮੈਡਮ ਪ੍ਰਨੀਤ ਕੌਰ ਦਾ ਤਾਂ ਕੋਈ ਪੱਖ ਸਾਹਮਣੇ ਨਹੀਂ ਆਇਆ। ਉਹਨਾਂ ਦੇ ਟੀਮ ਦੇ ਵੱਲੋਂ ਕੋਈ ਇੱਕ ਵੀਡੀਓ ਅਪਲੋਡ ਕੀਤੀ ਗਈ ਆ ਜਿਹਦੇ ਵਿੱਚ ਇਹ ਦੇਖਿਆ ਜਾ ਸਕਦਾ ਕਿ ਸਾਰੇ ਕਿਸਾਨ ਜਿਹੜੇ ਆ ਉਹ ਇਹਨਾਂ ਦੇ ਖਿਲਾਫ ਨਾਅਰੇ ਕਰ ਰਹੇ ਨੇ ਜਾਂ ਇਹਨਾਂ ਦੇ ਕਾਫਲੇ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ ਪ੍ਰਨੀਤ ਕੌਰ ਜੀ ਦੇ ਨੂੰ, ਤੇ ਉੱਥੇ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਸਡਨਲੀ ਜਿਹੜਾ ਇਹ ਕਿਸਾਨ ਆ ਇਹ ਡਿੱਗ ਪੈਂਦੇ ਨੇ। ਤੇ ਇਹ ਹੁਣ ਇਹਦੇ ਤੇ ਵੀ ਦੇਖਦੇ ਹਾਂ ਜਾਂਚ ਦੇ ਵਿੱਚ ਅੱਗੇ ਕੀ ਆਉਂਦਾ ਕਿ ਕਿਹਦੀ ਗਲਤੀ ਸੀ ਜਾਂ ਇਹ ਸਾਰਾ ਕੁਝ ਕਿੱਦਾਂ ਹੋਇਆ। ਸੋ ਬੀਤੇ ਰੋਜ਼ ਆਪਾਂ ਤੁਹਾਡੇ ਨਾਲ ਇੱਕ ਰਿਪੋਰਟ ਸਾਂਝੀ ਕੀਤੀ ਸੀ ਕਿ ਭਾਈ ਹਰਦੀਪ ਸਿੰਘ ਨਿੱਝਰ ਦੇ ਕਤਲ ਦੇ ਕੇਸ ਦੇ ਵਿੱਚ ਤਿੰਨ ਜਾਣੀਆਂ ਦੀ ਜਿਹੜੀ ਗ੍ਰਿਫਤਾਰੀ ਹੋਈ ਆ, ਤਿੰਨ ਜਾਣਿਆਂ ਦੀ। ਸੋ ਉਹਦੇ ਵਿੱਚ ਇਹ ਹੁਣ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੋਈ ਆ, ਜਾਂ ਆਇਡੈਂਟੀਫਿਕੇਸ਼ਨ ਤਾਂ ਚਲੋ ਆਪਾਂ ਕੱਲ ਕੱਲ ਵੀ ਤੁਹਾਡੇ ਨਾਲ ਸਾਂਝੀ ਕਰ ਲਈ ਸੀਗੀ, ਪਰ ਹੁਣ ਜਿਹੜਾ ਇੰਡੀਅਨ ਐਕਸਪ੍ਰੈਸ ਨੇ ਜਿਹੜੀ ਆਪਣੀ ਰਿਪੋਰਟ ਦੇ ਵਿੱਚ ਇਸ ਗੱਲ ਦੇ ਬਾਰੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਤੋਂ ਉਹਨਾਂ ਦਾ ਸੰਬੰਧ ਕਿੱਥੋਂ ਕਿੱਥੋਂ ਹੈ। ਇੱਕ ਦੋ ਹੋਰ ਜਗ੍ਹਾ ਤੇ ਵੀ ਇਹ ਜਿਹੜੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ ਕਿ ਪੰਜਾਬ ਦੇ ਕਿਹਨਾਂ ਪਿੰਡਾਂ ਦੇ ਨਾਲ ਇਹਨਾਂ ਤਿੰਨ ਜਿਹੜੇ ਇਹ ਮੁੰਡੇ ਨੇ ਜਿਨ੍ਹਾਂ ਦੇ ਵੱਲੋਂ ਕਤਲ ਕੀਤਾ ਗਿਆ ਜਾਂ ਜਿਨ੍ਹਾਂ ਨੂੰ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ ਭਾਈ ਹਰਦੀਪ ਸਿੰਘ ਨਿੱਝਰ ਦੇ ਕਤਲ ਦੇ ਜਿਹੜਾ ਦੋਸ਼ ਦੇ ਵਿੱਚ। ਸੋ ਇਹ ਇਹਦੀ ਕੰਟੈਕਸਟ ਤੁਸੀਂ ਬਾਖੂਬੀ ਜਾਣਦੇ ਹੀ ਹੋ ਕਿ ਭਾਰਤ ਤੇ ਕੈਨੇਡਾ ਦੇ ਰਿਸ਼ਤੇ ਬਹੁਤ ਜ਼ਿਆਦਾ ਜਿਹੜੇ ਆ ਵਿਗੜ ਗਏ ਸੀਗੇ ਇਹਦੇ ਚੱਲਦਿਆਂ, ਕਿਉਂਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਉਹਨਾਂ ਨੇ ਕਿਹਾ ਸੀ ਕਿ ਬਹੁਤ ਕ੍ਰੈਡੀਬਲ ਐਵੀਡੈਂਸ ਨੇ ਕਿ ਇਸ ਭਾਈ ਹਰਦੀਪ ਸਿੰਘ ਨਿੱਝਰ ਦੀ ਜਿਹੜੀ ਆ ਮੌਤ ਦੇ ਪਿੱਛੇ ਉਹ ਇੰਡੀਅਨ ਏਜੰਟਸ ਦਾ ਹੱਥ ਹੈ। ਇਹ ਟਰੂਡੋ ਸਾਹਿਬ ਨੇ ਜਿਹੜਾ ਦਾਅਵਾ ਕੀਤਾ ਸੀ ਆਪਣੀ ਪਾਰਲੀਮੈਂਟ ਦੇ ਵਿੱਚ ਖੜੇ ਹੋ ਕੇ, ਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਸਾਡੇ ਜਿਹੜੇ ਰਿਸ਼ਤੇ ਆ ਉਹ ਉਹ ਕੈਨੇਡਾ ਤੇ ਭਾਰਤ ਦੇ ਉਹ ਬਹੁਤ ਹੇਠਲੇ ਦਰਜੇ ਤੇ ਆ ਗਏ ਸੀ, ਜਿਹੜੇ ਇੱਕ ਦੂਸਰੇ ਦੇ ਡਿਪਲੋਮੈਟਾਂ ਨੂੰ ਵੀ ਤਲਬ ਵੀ ਕੀਤਾ ਗਿਆ, ਉਹਨਾਂ ਨੂੰ ਦੇਸ਼ ਛੱਡਣ ਨੂੰ ਵੀ ਕਿਹਾ ਗਿਆ। ਉਸ ਤੋਂ ਬਾਅਦ ਇਹਨਾਂ ਚੀਜ਼ਾਂ ਦੀਆਂ ਵੀ ਜਿਹੜੀਆਂ ਐਕਚੁਅਲੀ ਭੁਗਤ ਭੋਗੀ ਤਾਂ ਉਹ ਵੀ ਲੋਕ ਬਣਦੇ ਨੇ। ਫਿਰ ਬਹੁਤ ਸਾਰੀਆਂ ਜਿਹੜੀਆਂ ਫਲਾਈਟਸ, ਵੀਜ਼ੇਜ਼ ਨੂੰ ਲੈ ਕੇ ਕਾਫੀ ਕੁਝ ਜਿਹੜਾ ਚੱਲਦਾ ਰਿਹਾ। ਸੋ ਹੁਣ ਬੀਤੇ ਦਿਨ ਜਿਹੜੀ ਇਹ ਖਬਰ ਆਈ ਕਿ ਜਿਹੜਾ ਕੈਨੇਡਾ ਦੇ ਅੰਦਰ ਜਿਹੜੀਆਂ ਉੱਥੇ ਦੀਆਂ ਏਜੰਸੀਜ਼ ਨੇ ਜਿਹੜੀਆਂ ਜਾਂਚ ਕਰ ਰਹੀਆਂ ਨੇ, ਉਹਨਾਂ ਦੇ ਵੱਲੋਂ ਤਿੰਨ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ। ਸੋ ਇਹ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਨੇ ਜੀ, ਇਹਨਾਂ ਦੇ ਵਿੱਚੋਂ ਇੱਕ ਤਾਂ ਹੈਗਾ ਕਰਨ ਬਰਾੜ। ਸੋ ਇਹ ਇੰਡੀਅਨ ਐਕਸਪ੍ਰੈਸ ਦੀ ਜਿਹੜੀ ਰਿਪੋਰਟ ਹੈ ਦੱਸ ਰਹੀ ਹੈ ਕਿ ਜਿਹੜੇ ਕਰਨ ਬਰਾੜ ਨੇ ਇਹ ਕੋਟਕਪੂਰਾ ਤੋਂ ਨੇ, ਫਰੀਦਕੋਟ ਡਿਸਟ੍ਰਿਕਟ ਤੋਂ, ਫਰੀਦਕੋਟ ਡਿਸਟ੍ਰਿਕਟ ਦਾ ਜਿਹੜਾ ਟਾਊਨ ਆ ਕੋਟਕਪੂਰਾ, ਉੱਥੋਂ ਨੇ ਇਹ। ਤੇ ਦੱਸਦੇ ਆ ਕਿ ਚਾਰ ਸਾਲ ਪਹਿਲਾਂ ਇਹ ਸਟੱਡੀ ਵੀਜ਼ਾ ਦੇ ਉੱਤੇ ਜਿਹੜੇ ਕੈਨੇਡਾ ਗਏ ਸੀਗੇ। ਇਸ ਕਰਨ ਬਰਾੜ ਦੇ ਜਿਹੜੇ ਪਿਤਾ ਨੇ ਮਨਦੀਪ ਸਿੰਘ ਬਰਾੜ, ਉਹਨਾਂ ਦੀ ਅਪ੍ਰੈਲ ਇਸੇ ਸਾਲ ਦੇ ਵਿੱਚ ਮੌਤ ਹੋਈ ਸੀ, ਬਟ ਜਿਹੜਾ ਕਰਨ ਆ ਉਹ ਅਖੀਰਲੀਆਂ ਰਸਮਾਂ ਦੇ ਉੱਤੇ ਵੀ ਪੰਜਾਬ ਵਾਪਸ ਨਹੀਂ ਸੀ ਗਿਆ। ਇਹਨਾਂ ਦੀ ਜਿਹੜੀ ਕਰਨ ਦੀ ਜਿਹੜੀ ਮਾਤਾ ਆ ਉਹ ਰਹਿੰਦੇ ਨੇ ਸਿੰਗਾਪੁਰ ਦੇ ਵਿੱਚ, ਤੇ ਉਹ ਸਿੰਗਾਪੁਰ ਤੋਂ ਇੰਡੀਆ ਗਏ ਸੀਗੇ ਉਦੋਂ ਆਪਣੇ ਪਤੀ ਦੀਆਂ ਜਿਹੜੀਆਂ ਆਖਰੀ ਰਸਮਾਂ ਨੂੰ ਪੂਰਾ ਕਰਨ ਦੇ ਲਈ। ਇਹ ਜਿਹੜਾ ਕਰਨ ਬਰਾੜ ਆ ਇਹ ਇੰਡੀਆ ਉਦੋਂ ਨਹੀਂ ਸੀ ਗਿਆ। ਕੋਟਕਪੂਰਾ ਦੇ ਡਿਪਟੀ ਐਸਪੀ ਜਤਿੰਦਰ ਸਿੰਘ ਨੇ ਕਿਹਾ ਕਿ ਕਰਨ ਬਰਾੜ ਦਾ ਕੋਈ ਵੀ ਉਹਦਾ ਕ੍ਰਿਮੀਨਲ ਹਿਸਟਰੀ ਉਹਦੀ ਨਹੀਂ ਹੈ, ਡਿਸਟ੍ਰਿਕਟ ਪੁਲਿਸ ਰਿਕਾਰਡ ਦੇ ਵਿੱਚ ਉਹਦੀ ਕੋਈ ਵੀ ਕ੍ਰਿਮੀਨਲ ਹਿਸਟਰੀ ਨਹੀਂ ਹੈ। ਤੇ ਇਹਨਾਂ ਦਾ ਇੱਕ ਰਿਸ਼ਤੇਦਾਰ ਆ ਦੀਪਾ ਜੈਲਦਾਰ, ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਜਿਹੜਾ ਕਰਨ ਦਾ ਪਰਿਵਾਰ ਆ ਇਹ ਪਹਿਲਾਂ ਕੋਟ ਸੁਖੀਆਂ ਪਿੰਡ ਦੇ ਵਿੱਚ ਹੁੰਦਾ ਸੀਗਾ ਤੇ ਫਿਰ ਇਹ ਕੋਟਕਪੂਰਾ ਚਲੇ ਗਿਆ ਕਈ ਸਾਲ ਪਹਿਲਾਂ। ਤੇ ਉਹਨਾਂ ਨੇ ਦੱਸਿਆ ਕਿ ਇਹ ਜਿਹੜਾ ਕਰਨ ਆ ਇਹ ਆਪਣੇ ਪਰਿਵਾਰ ਦਾ ਇੱਕੋ ਇੱਕੋ ਜਿਹੜਾ ਬੇਟਾ ਆ, ਜਿਹੜਾ ਕਿ ਕੁਝ ਸਾਲ ਪਹਿਲਾਂ ਕੈਨੇਡਾ ਸਟੱਡੀ ਦੇ ਲਈ ਚਲੇ ਗਿਆ ਸੀਗਾ। ਕਰਨਪ੍ਰੀਤ ਸਿੰਘ ਜਿਹੜੇ ਦੂਸਰੇ ਇਹਦੇ ਵਿੱਚ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ, ਸੋ ਇਹ ਕਰਨਪ੍ਰੀਤ ਹੈਗੇ ਨੇ ਜੀ ਸੁੰਦਲ ਪਿੰਡ ਤੋਂ, ਇਹਨਾਂ ਦਾ ਪਿੰਡ ਹੈ ਜੀ ਸੁੰਦਲ, ਤੇ ਇਹ ਜਿਹੜਾ ਬਟਾਲਾ ਪੁਲਿਸ ਜਿਹੜਾ ਬਟਾਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਇਹਨਾਂ ਦਾ ਪਿੰਡ ਇਹ। ਤੇ ਇਹ ਜਿਹੜਾ ਸੁੰਦਲ ਪਿੰਡ ਆ ਇਹਦੇ ਸਰਪੰਚ ਨੇ ਇੰਡੀਅਨ ਐਕਸਪ੍ਰੈਸ ਨੂੰ ਦੱਸਿਆ, ਇਹਨਾਂ ਦੇ ਇਸ ਪਿੰਡ ਦੇ ਸਰਪੰਚ ਨੇ ਲਵਦੀਪ ਸਿੰਘ, ਉਹਨਾਂ ਨੇ ਦੱਸਿਆ ਕਿ ਜਿਹੜਾ ਕਰਨਪ੍ਰੀਤ ਆ ਉਹ ਕੈਨੇਡਾ ਗਿਆ ਸੀਗਾ ਚਾਰ ਸਾਲ ਪਹਿਲਾਂ ਵਰਕ ਪਰਮਿਟ ਦੇ ਉੱਤੇ। ਕਰਨਪ੍ਰੀਤ ਦਾ ਜਿਹੜਾ ਪਿਤਾ ਆ ਸੁਖਦੇਵ ਸਿੰਘ, ਉਹ ਪਿੰਡ ਦੇ ਵਿੱਚ ਸੇਵਾ ਕਰਦਾ ਗੁਰਦੁਆਰੇ ਦੇ ਵਿੱਚ ਤੇ ਸੁਖਦੇਵ ਤੇ ਕਰਨ ਕਈ ਸਾਲ ਪਹਿਲਾਂ ਦੁਬਈ ਦੇ ਵਿੱਚ ਟਰੱਕ ਚਲਾਉਂਦੇ ਰਹੇ ਨੇ। ਇਹ ਸਰਪੰਚ ਸਾਹਿਬ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤੇ ਇਹਨਾਂ ਨੇ ਦੱਸਿਆ ਕਿ ਜਿਹੜਾ ਸੁਖਦੇਵ ਸਿੰਘ ਆ ਉਹ ਪਹਿਲਾਂ ਮੁੰਬਈ ਦੇ ਵਿੱਚ ਟਰੱਕ ਚਲਾਉਂਦਾ ਸੀ, ਫਿਰ ਉਹ ਦੁਬਈ ਚਲਾ ਗਿਆ, ਫਿਰ ਦੁਬਈ ਦੇ ਵਿੱਚ ਉਹ ਆਪਣੇ ਬੇਟੇ ਕਰਨਪ੍ਰੀਤ ਨੂੰ ਵੀ ਲੈ ਗਿਆ। ਜਦੋਂ ਉਹ ਵਾਪਸ ਇੰਡੀਆ ਆਉਂਦੇ ਨੇ ਉਸ ਤੋਂ ਬਾਅਦ ਉਹਨੂੰ ਕਰਨਪ੍ਰੀਤ ਨੂੰ ਕੈਨੇਡਾ ਜਿਹੜਾ ਕੰਮ ਕਰਨ ਦੇ ਲਈ ਭੇਜ ਦਿੱਤਾ ਜਾਂਦਾ। ਤੇ ਇਹ ਜਿਹੜੇ ਸਰਪੰਚ ਆ ਇਹਨਾਂ ਨੇ ਦੱਸਿਆ ਕਿ ਜਿਹੜਾ ਪਰਿਵਾਰ ਆ ਉਹ ਬਹੁਤ ਜ਼ਿਆਦਾ ਸਦਮੇ ਦੇ ਵਿੱਚ ਆ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਕਿ ਇਹ ਕਰਨਪ੍ਰੀਤ ਜਿਹੜਾ ਇਹਦਾ ਇਸ ਮਾਮਲੇ ਦੇ ਵਿੱਚ ਹੱਥ ਆ। ਤੀਸਰਾ ਜਿਹੜਾ ਗ੍ਰਿਫਤਾਰੀ ਹੋਈ ਆ ਕਮਲਪ੍ਰੀਤ ਸਿੰਘ ਦੀ, ਇਹ ਜਿਹੜੇ ਨੇ ਜੀ ਚੱਕ ਕਲਾਂ ਪਿੰਡ ਤੋਂ ਨੇ, ਜਲੰਧਰ ਤੋਂ ਜਿਹੜਾ ਜਲੰਧਰ ਡਿਸਟ੍ਰਿਕਟ ਦੇ ਨਾਲ ਸੰਬੰਧਿਤ ਆ ਪਿੰਡ ਚੱਕ ਕਲਾਂ, ਉੱਥੋਂ ਇਹਨਾਂ ਦਾ ਸੰਬੰਧ ਆ। ਪਿੰਡ ਦੇ ਸਰਪੰਚ ਨੇ ਤੀਰਥ ਸਿੰਘ, ਉਹਨਾਂ ਨੇ ਇੰਡੀਅਨ ਐਕਸਪ੍ਰੈਸ ਨੂੰ ਦੱਸਿਆ ਕਿ ਕਮਲਪ੍ਰੀਤ ਦਾ ਜਿਹੜਾ ਪਿਤਾ ਆ ਸਤਨਾਮ ਸਿੰਘ, ਉਹ ਕਿਸਾਨ ਆ ਤੇ ਨਾਲ ਦੀ ਨਾਲ ਆੜ੍ਹਤੀਆ ਵੀ ਆ ਤੇ ਇਹ ਇੱਕ ਕਾਫੀ ਇੱਜ਼ਤਦਾਰ ਪਰਿਵਾਰ ਆ। ਕਮਲਪ੍ਰੀਤ, ਉਹਨਾਂ ਦਾ ਕਹਿਣਾ ਕਿ ਕਮਲਪ੍ਰੀਤ ਕਦੇ ਵੀ ਇਸ ਤਰੀਕੇ ਦੀ ਘਟਨਾ ਦੇ ਵਿੱਚ ਸ਼ਾਮਲ ਨਹੀਂ ਹੋ ਸਕਦਾ। ਕਈ ਸਾਲ ਪਹਿਲਾਂ ਜਿਹੜਾ ਕਮਲਪ੍ਰੀਤ ਆ ਉਹ ਕੈਨੇਡਾ ਚਲੇ ਗਿਆ ਸੀਗਾ ਸਟੱਡੀ ਵੀਜ਼ੇ ਦੇ ਉੱਤੇ। ਸੋ ਇਹ ਜਿਹੜਾ ਇਹ ਤਿੰਨ ਜਾਣਿਆਂ ਦਾ ਜਿਹੜਾ ਜਿਨ੍ਹਾਂ ਦੀ ਗ੍ਰਿਫਤਾਰੀ ਹੋਈ ਆ ਭਾਈ ਹਰਦੀਪ ਸਿੰਘ ਨਿੱਝਰ ਦੇ ਕਤਲ ਕੇਸ ਦੇ ਵਿੱਚ, ਉਹ ਜਾਣਕਾਰੀ ਜਿਹੜੀ ਸਾਹਮਣੇ ਆਈ ਆ। ਬਾਕੀ ਜਿਹੜੇ ਆਪਣੇ ਇੰਡੀਆ ਦੇ ਐਕਸਟਰਨਲ ਅਫੇਅਰਸ ਮਿਨਿਸਟਰ ਨੇ ਜੈ ਸ਼ੰਕਰ ਸਾਹਿਬ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਚਲੋ ਉਹ ਜਿਹੜਾ ਉਹ ਕੁਝ ਕੈਨੇਡਾ ਦੇ ਬਾਰੇ ਕਹਿੰਦੇ ਨੇ ਕਿ ਇਹ ਜਿਹੜਾ ਇੱਕ ਤਾਂ ਉਹਨਾਂ ਨੇ ਕਿਹਾ ਕਿ ਭਾਰਤ ਦੇ ਨਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ, ਤੇ ਬਾਕੀ ਉਹਨਾਂ ਨੇ ਇਹ ਗੱਲ ਕਹੀ ਆ ਕਿ ਉੱਥੇ ਦੀ ਜਿਹੜੀ ਅੰਦਰੂਨੀ ਸਿਆਸਤ ਆ ਉਹਦੇ ਚੱਲਦਿਆਂ ਇਹ ਸਾਰਾ ਕੁਝ ਹੋ ਰਿਹਾ। ਤੁਹਾਨੂੰ ਪਤਾ ਬੀਤੇ ਦਿਨਾਂ ਦੇ ਵਿੱਚ ਇੱਕ ਜਿਹੜਾ ਪ੍ਰੋਗਰਾਮ ਦੇ ਦੌਰਾਨ ਜਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਤੇ ਉੱਥੇ ਦੇ ਆਪੋਜੀਸ਼ਨ ਲੀਡਰ ਉੱਥੇ ਮੌਜੂਦ ਸੀਗੇ, ਉਦੋਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਅਰੇ ਵੀ ਲੱਗੇ। ਉਹਨੂੰ ਲੈ ਕੇ ਵੀ ਇੰਡੀਅਨ ਮੀਡੀਆ ਦੇ ਵਿੱਚ ਕਾਫੀ ਜਿਹੜਾ ਰੌਲਾ ਰੱਪਾ ਚੱਲਦਾ ਰਿਹਾ। ਉਹਨੂੰ ਲੈ ਕੇ ਆਪਣੇ ਇੰਡੀਆ ਦੇ ਵੱਲੋਂ ਕੈਨੇਡਾ ਦੇ ਇੱਕ ਡਿਪਲੋਮੈਟ ਨੂੰ ਜਿਹੜਾ ਉਹਨਾਂ ਨੂੰ ਤਲਬ ਵੀ ਕੀਤਾ ਗਿਆ ਸੀਗਾ। ਸੋ ਇਹ ਐਟ ਦਾ ਸਮੇਂ ਜਿਹੜੀ ਸਿਚੁਏਸ਼ਨ ਇਹ ਆ, ਇਹਦੇ ਵਿੱਚ ਕੁਝ ਵੀ ਜਿਹੜੀ ਅਪਡੇਟ ਹੁੰਦੀ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਇਹ ਜਿਹੜਾ ਇਹਨਾਂ ਵਿਸ਼ਿਆਂ ਦੇ ਉੱਤੇ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ ਜੀ। ਤੁਸੀਂ ਆਪਣੀ ਕੋਈ ਵੀ ਪ੍ਰਤੀਕਿਰਿਆ ਹੋਈ ਤਾਂ ਕਮੈਂਟ ਦੇ ਕੇ ਸਾਨੂੰ ਜ਼ਰੂਰ ਦੱਸਣਾ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। YouTube ਤੇ ਹੋ ਤਾਂ ਸਬਸਕ੍ਰਾਈਬ ਕਰ ਲੈਣਾ ਤੇ ਜੇਕਰ ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।